ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀ ਆ ਚੈੱਕ ਕਰੋ ਆਪਣੀ ਨਵੀਂ ਲੁੱਕ, ਦੇਖੋ ਤਾਂ ਟੌਰ। ਅੱਜ ਮੈਂ ਹੁਣ ਲੰਮੇ ਲੰਮੇ ਸਫ਼ਰਾਂ 'ਤੇ ਜਾਂਦਾ ਅਤੇ ਹੈਲਮਟ ਮੈਂ ਜ਼ਿਆਦਾ ਲੈ ਨਹੀਂ ਲੈ ਨਹੀਂ ਸਕਦਾ, ਉਹਦੇ ਲਈ ਆਪਣੇ ਮੈਂ ਸ਼ੀਲਡ ਲਈ ਆ, ਆਪਣਾ ਫੇਸ ਕਵਰ ਕਰ ਲਿਆ, ਇੱਦਾਂ ਚਿਹਰੇ 'ਤੇ ਹਵਾ ਨਹੀਂ ਪੈਂਦੀ। ਅਤੇ ਆਪਾਂ ਨਿਕਲ ਆਏ ਹਾਂ ਬਾਬਿਆਂ ਦੇ ਮੱਥਾ ਟੇਕਣ। ਅਤੇ ਅੱਜ ਮੇਰਾ ਕੈਮਰਾਮੈਨ ਮੇਰੀ ਭਤੀਜੀ ਆ, ਅਤੇ ਉੱਤੋਂ ਜਿੱਦਾਂ ਦੀ ਬਣੀ ਉਹਨੇ ਵਧੀਆ ਬਣਾਈ ਆ। ਭਤੀਜਾ ਹੈ ਨਹੀਂ ਅੱਜ, ਉਹ ਸਕੂਲੇ ਗਿਆ ਸੀ। ਅਤੇ ਜਿੱਦਾਂ ਮੈਂ ਨਿਕਲਿਆ ਘਰੋਂ ਅਤੇ ਮੇਰੀ ਸਕੂਟਰੀ ਹੋ ਗਈ ਖਰਾਬ, ਅਤੇ ਮੇਰੀ ਸਕੂਟਰੀ ਖਰਾਬ ਦੀ ਟੈਨਸ਼ਨ ਵਿੱਚ ਮੈਂ ਪਹਿਲਾਂ ਤਾਂ ਵੀਡੀਓ ਬਣਾਉਣੀ ਭੁੱਲ ਗਿਆ। ਮੈਂ ਬਾਅਦ 'ਚ ਵੀਡੀਓ ਬਣਾਈ ਅਤੇ ਉਹ ਉਹਨੇ ਪੈਕ ਕਰਤੀ ਦੁਬਾਰਾ। ਅਤੇ ਫੇਰ ਆਪਾਂ ਤੁਰ ਪਏ ਆਪਣੇ ਸਫ਼ਰ ਵੱਲ। ਆਪਾਂ ਅੱਜ ਚੱਲੇ ਆ ਪਠਾਨਕੋਟ, ਅਤੇ ਪਠਾਨਕੋਟ ਵੱਲੋਂ ਅਚਾਨਕ ਹੀ ਮੇਰਾ ਮੂਡ ਬਣ ਗਿਆ। ਫੇਰ ਸਕੂਟਰੀ ਵੀ ਖਰਾਬ ਹੋਈ, ਪਰ ਆਪਾਂ ਫੇਰ ਵੀ ਹਿੰਮਤ ਨਹੀਂ ਛੱਡੀ, ਆਪਾਂ ਫੇਰ ਵੀ ਤੁਰ ਪਏ। ਅਤੇ ਆਹ ਆਦਮੋ ਦੀ ਨਹਿਰ ਦੇ ਕੋਲ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਮੇਰੇ ਲੋਕਲ ਜਿੰਨੇ ਭਰਾ ਆ, ਇਹ ਤੋਂ ਨਹਿਰੇ ਆਪਾਂ ਸਿੱਧੇ ਆਪਾਂ ਜਾਣਾ ਭੋਜ ਭੋਜਪੁਰ। ਅਤੇ ਰਾਹ ਦੇ ਵਿੱਚ ਮੈਂ ਵੀਡੀਓ ਘੱਟ ਬਣਾਈ, ਮੈਂ ਪਹਿਲਾਂ ਰਸਤਾ ਕਵਰ ਕੀਤਾ ਕਿਉਂਕਿ ਰਾਹ ਬਹੁਤ ਲੰਬਾ ਸੀ। ਅਤੇ ਜਿਹੜੀ ਮੈਂ ਲੋਕੇਸ਼ਨ 'ਤੇ ਚੱਲਿਆ, ਉਹ ਤਾਂ ਲੋਕੇਸ਼ਨ ਤੁਹਾਨੂੰ ਵੀ ਸਾਰਿਆਂ ਨੂੰ ਪਸੰਦ ਆਊ ਜੀ, ਬਹੁਤ ਵਧੀਆ ਲੋਕੇਸ਼ਨ ਆ, ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਾ ਜਾ ਕੇ। ਆਪਾਂ ਤੋਂ ਐਵੇਂ ਲੰਬੇ ਲੰਬੇ ਸਫ਼ਰਾਂ 'ਤੇ ਜਾਈਦਾ, ਹਿਮਾਚਲ ਜਾਓ ਜੀ, ਪਹਾੜਾਂ ਵੱਲ ਮਨਾਲੀ ਚਲੇ ਜਾਓ ਜੀ। ਆਪਾਂ ਪੰਜਾਬ ਵਿੱਚ ਹੀ ਬਹੁਤ ਵਧੀਆ ਵਧੀਆ ਲੋਕੇਸ਼ਨਾਂ ਹੈਗੀਆਂ। ਅਤੇ ਆਪਾਂ ਪਹੁੰਚਦੇ ਹਾਂ ਆਪਣੇ ਭੋਜਪੁਰ, ਅਤੇ ਹੁਣ ਭੋਜ ਭੋਜਪੁਰ ਤੋਂ ਅੱਗੇ ਤੁਹਾਨੂੰ ਹੋਰ ਉਹਦਾ ਗੱਲਾਂ ਬਾਤਾਂ ਕਰਦੇ ਹਾਂ। ਅਤੇ ਪੰਜਾਬ ਵਿੱਚ ਇੰਨੀਆਂ ਸੋਹਣੀਆਂ ਸੋਹਣੀਆਂ ਲੋਕੇਸ਼ਨਾਂ ਬਈ ਮੈਂ ਤਾਂ ਖੁਦ ਦੇਖ ਕੇ ਹੈਰਾਨ ਹੋਇਆ। ਇੱਕ ਤਾਂ ਕੋਲ ਆ, ਇੱਕ ਦਿਨ ਜਾਓ, ਦੋ ਦਿਨ ਜਾਓ ਅਤੇ ਆਪਣਾ ਦਵਾ ਮੁੜ ਕੇ ਵਾਪਸ ਆਓ। ਇੱਕ ਤਾਂ ਤੁਹਾਡੇ ਤੁਹਾਡੇ ਲੋਕਲ ਏਰੀਏ 'ਚ ਆ, ਤੁਹਾਨੂੰ ਕੋਈ ਜ਼ਿਆਦਾ ਦਿੱਕਤ ਨਹੀਂ ਹੁੰਦੀ। ਤੁਸੀਂ ਹਿਮਾਚਲ ਵਿੱਚ ਜਾਓ ਤਾਂ ਹਿਮਾਚਲ ਪੁਲਿਸ ਪਰੇਸ਼ਾਨ ਕਰਦੀ, ਹੋਟਲ ਵਾਲੇ ਆਪਣਾ ਆਪਣਾ ਆਪਣੀ ਮਰਜ਼ੀ ਕਰਦੇ। ਆਹ ਤਾਂ ਦੇਖੋ ਤਾਂ ਫੇਸ ਕਵਰ, ਕਿਸੇ ਨੂੰ ਕੋਈ ਟੈਨਸ਼ਨ ਨਹੀਂ ਆ, ਜੱਟ ਮੰਨਦਾ ਕਿਸੇ ਨੂੰ ਲੱਗਦਾ ਨਹੀਂ ਰਾਈਡਰ ਪੂਰਾ ਦਸਤਾਨੇ ਪਾਏ ਵਾ ਐਨ। ਅਤੇ ਮੁੜ ਕੇ ਆਪਾਂ ਪਹੁੰਚੇ ਦਸੂਹੇ, ਅਤੇ ਦਸੂਹੇ ਵਿੱਚ ਦਸੂਹਾ ਛੋਟਾ ਜਿਹਾ ਸ਼ਹਿਰ ਹੀ ਆ, ਕੋਈ ਐਡਾ ਖਾਸ ਨਹੀਂ ਮੈਂ ਦੇਖਿਆ, ਬਸ ਵਧੀਆ ਸੀ ਉਹ ਤਾਂ। ਦਸੂਹੇ ਨਾਲ ਮੁਕੇਰੀਆਂ ਜ਼ਿਆਦਾ ਵੱਡਾ ਸ਼ਹਿਰ ਆ, ਅਤੇ ਆਪਾਂ ਮੁਕੇਰੀਆਂ ਪਾਰ ਕਰਕੇ ਆਪਾਂ ਚੜ੍ਹਦੇ ਪਠਾਨਕੋਟ ਵਾਲੇ ਰੋਡ 'ਤੇ। ਉੱਪਰ ਮੌਸਮ ਵੀ ਪੁੱਛੋ ਨਾ, ਇੰਨਾ ਸੋਹਣਾ ਮੌਸਮ ਸੀ, ਬੱਦਲ ਬੱਦਲਵਾਈ ਕਿਤੇ, ਬਹੁਤ ਵਧੀਆ ਮੌਸਮ ਅਤੇ ਰੋਡ ਰੋਡ ਮਾਸ਼ਾਅੱਲਾ। ਮੇਰਾ ਇੱਕ ਪਰਸਨਲ ਓਪੀਨੀਅਨ ਕਿ ਬੰਦੇ ਨੂੰ ਆਪਣੇ ਸ਼ੌਂਕ ਨਾ ਆਪਣੇ ਤੁਰਦੇ ਫਿਰਦੇ ਪੂਰੇ ਕਰ ਲੈਣੇ ਚਾਹੀਦੇ ਆ, ਕਿਉਂਕਿ ਸਮੇਂ ਦਾ ਨਹੀਂ ਪਤਾ ਕਿਹੜੇ ਵੇਲੇ ਰੱਬ ਨੇ ਸੱਦ ਲੈਣਾ। ਅਤੇ ਅੱਧੇ ਆਪਾਂ ਘੁੰਮਦੇ ਫਿਰਦੇ ਫਿਰ ਆਪਾਂ ਪਹੁੰਚਦੇ ਇੱਕ ਢਾਬੇ 'ਤੇ, ਆਪਾਂ ਨੂੰ ਲੱਗੀ ਭੁੱਖ, ਉੱਥੇ ਖਾਧੀ ਰੋਟੀ।
ਅਤੇ ਢਾਬੇ ਤੋਂ ਢਾਬੇ ਵਾਲੇ ਤੋਂ ਕਰਾਇਆ ਮੋਬਾਇਲ ਚਾਰਜ, ਚਾਰਜ ਦੀ ਬੈਟਰੀ ਹੋ ਗਈ ਡਾਊਨ ਅਤੇ ਆਪਾਂ ਪਹੁੰਚੇ ਪਠਾਨਕੋਟ। ਸਾਹਮਣੇ ਪਠਾਨਕੋਟ ਸ਼ਹਿਰ ਦੀਦਾ ਆਦੋ ਆਦੋ ਪਹਾੜੀ ਤੋਂ ਉਤਰਦਾ ਹੋਇਆ ਪਠਾਨਕੋਟ ਸ਼ਹਿਰ, ਜਿੱਦਾਂ ਇੱਕ ਪਹਾੜੀਆਂ ਦੇ ਦੱਬੇ ਸ਼ਹਿਰ ਆ, ਇਹ ਬਹੁਤ ਵਧੀਆ ਹੋਇਆ। ਇੱਥੇ ਤਾਂ ਹਰਿਆਲੀ ਬਹੁਤ ਆ, ਆਰਮੀ ਆਰਮੀ ਦਾ ਬੇਸ ਬੇ ਬੇਸ ਕੈਂਪ ਵੀ ਆ ਇੱਥੇ। ਪੰਜਾਬ ਪੰਜਾਬ ਪੁਲਿਸ ਸਿਕਿਉਰਿਟੀ ਬਹੁਤ ਜ਼ਿਆਦਾ ਸੀ। ਮੈਨੂੰ ਕਈ ਵਾਰ ਨਾਕੇ ਨਾਕੇ ਟੱਕਰੇ, ਮਤਲਬ ਕਿਸੇ ਨੇ ਰੋਕਿਆ ਨਹੀਂ ਮੈਨੂੰ, ਪਰ ਵਧੀਆ ਵਧੀਆ ਲੱਗਾ ਦੇਖ ਕੇ ਕਿ ਆਪਾਂ ਪੰਜਾਬ ਵਿੱਚ ਵੀ ਰਹਿ ਕੇ ਇੰਨੇ ਵਧੀਆ ਲੋਕੇਸ਼ਨ 'ਤੇ ਆਪਾਂ ਇੰਜੋਏ ਆਪਾਂ ਕਰ ਸਕਦੇ। ਆਪਣੀ ਫੈਮਿਲੀ ਨਾਲ ਜਾਓ, ਆਪਣੇ ਦੋਸਤਾਂ ਨਾਲ ਜਾਓ। ਮੇਰੇ ਨਾ ਚਾਰ ਪੰਜ ਦੋਸਤ ਬਾਹਰ ਵਾ ਅਤੇ ਪਰਮਾਤਮਾ ਜਦੋਂ ਜਦੋਂ ਕਿਤੇ ਉਹਨਾਂ ਦੇ ਕੰਮਾਂ ਤੋਂ ਵਿਹਲ ਵਿਹਲ ਲੱਗਾ, ਕਿਤੇ ਅਸੀਂ ਇਕੱਠੇ ਹੋਏ, ਅਸੀਂ ਅਸੀਂ ਨਾ ਇੱਕ ਵਾਰ ਜ਼ਰੂਰ ਆਵਾਂਗੇ। ਫਿਰ ਫਿਰ ਮੈਂ ਲੋਕੇਸ਼ਨ ਲਾ ਲਈ ਉੱਥੋਂ ਅਤੇ ਲੋਕੇਸ਼ਨ ਨੇ ਮੈਨੂੰ ਇੱਕ ਕਲੋਨੀ ਵਿੱਚ ਵਾੜਤਾ। ਕਦੇ ਵੀ ਲੋਕੇਸ਼ਨ 'ਤੇ ਪੂਰਾ ਭਰੋਸਾ ਨਾ ਆਇਆ ਕਰਿਆ ਕਰੋ। ਮੈਨੂੰ ਮੈਨੂੰ ਲੋਕੇਸ਼ਨ ਨੇ ਖੱਜਲ ਖੱਜਲ ਖੁਆਰ ਕੀਤਾ ਥੋੜ੍ਹਾ ਜਿਹਾ। ਅਤੇ ਆਹ ਆਪਾਂ ਇੱਕ ਕਲੋਨੀ ਦੇ ਹੀ ਆ, ਉਹ ਕਲੋਨੀ ਦੇ ਵਿੱਚ ਦੀ ਜਾ ਰਹੇ ਹਾਂ। ਮੇਰੇ ਤਾਂ ਖੱਬੇ ਦੇ ਪਾਸੇ ਘਰ ਦੇ ਬਣੇ ਵਾ, ਸੱਜੇ ਦੇ ਪਾਸੇ ਗਰਾਊਂਡਾਂ ਦੀਆਂ ਅੱਗੇ ਫੈਕਟਰੀ ਆ। ਅਤੇ ਅਸੀਂ ਇੱਥੇ ਘੁੰਮਦੇ ਘੁੰਮਦੇ ਫਿਰ ਪਹੁੰਚੇ ਰਣਜੀਤ ਸਾਗਰ ਡੈਮ 'ਤੇ। ਇਹ ਜੋ ਸ਼ਹਿਰ ਵਾਲਾ ਪਾਸਾ ਆ ਜਿੱਥੋਂ ਡੈਮ ਨੂੰ ਜਾ ਜਾ ਹੁੰਦਾ। ਜਿਹੜੀ ਆਪਾਂ ਲੋਕੇਸ਼ਨ 'ਤੇ ਚੱਲੇ ਆ, ਉਹ ਜੋ ਆਪਣੇ ਰਣਜੀਤ ਸਾਗਰ ਡੈਮ 'ਤੇ ਹੀ ਬਣੀ ਓ ਆ ਅਤੇ ਉਹ ਲੋਕੇਸ਼ਨ ਬਹੁਤ ਸਿਰਾ ਹੈ ਅਤੇ ਉੱਥੇ ਸਿਕਿਉਰਿਟੀ ਪੁਆਇੰਟ ਵਾ ਅਤੇ ਮੂਹਰੇ ਆ ਬੈਰੀਅਰ ਲੱਗਾ ਆ, ਉਹਦਾ ਪੁੱਛ ਪੁੱਛ ਕੇ ਕੱਢਦੇ ਆ। ਮੈਨੂੰ ਤਾਂ ਕਿਸੇ ਨੇ ਪੁੱਛਿਆ ਨਹੀਂ, ਆਪਾਂ ਆਰਾਮ ਨਾਲ ਚੱਲੇ ਆ। ਫਿਰ ਆਪਾਂ ਜਦ ਉੱਥੋਂ ਨਿਕਲੇ, ਫਿਰ ਉੱਥੋਂ ਪਹਾੜੀ ਇਲਾਕਾ ਸ਼ੁਰੂ ਹੋ ਜਾ ਅਤੇ ਆਹ ਸਾਹਮਣੇ ਪਹਾੜੀਆਂ ਅਤੇ ਕੈਂਬਰਿਜ ਸਕੂਲ ਉੱਥੇ ਵੀ ਖੁੱਲ੍ਹਾ ਆ, ਉਹ ਦੇਖੋ ਪਹਾੜੀਆਂ। ਅਤੇ ਯਕੀਨ ਯਕੀਨ ਕਰਿਓ, ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਬਹੁਤ ਵਧੀਆ ਇਕੱਲੇ ਨੇ ਇੰਜੋਏ ਇੰਜੋਏ ਕੀਤਾ। ਪਰ ਮੇਰੇ ਦੋ ਚਾਰ ਯਾਰ ਯਾਦ ਉਹ ਜਿਹੜੇ ਉਹ ਜਿਹੜੇ ਨਾਲ ਹੁੰਦੇ ਨਾ, ਫਿਰ ਫਿਰ ਹੋਰ ਵੀ ਜ਼ਿਆਦਾ ਹੁੰਦੇ। ਮੈਂ ਲੋਕੇਸ਼ਨ ਲਾ ਕੇ ਆਰਾਮ ਨਾਲ ਜਾ ਰਿਹਾ ਹਾਂ ਅਤੇ ਬਸ ਬਸ ਜ਼ਿਆਦਾ ਦੋ ਚਾਰ ਹੀ ਆ ਆਪਣੇ ਬਸ, ਪਰ ਉਹ ਬੰਦੇ ਸਿਰਾ ਆ। ਅਤੇ ਇੱਦਾਂ ਆਪਾਂ ਆਰਾਮ ਨਾਲ ਸਾਈਡ 'ਤੇ ਵੀਡੀਓ ਵੀਡੀਓ ਬਣਾ ਕੇ ਜਾ ਰਹੇ ਅਤੇ ਪਹਾੜਾਂ ਵਿੱਚ ਇੱਥੇ ਇੱਥੇ ਮਤਲਬ ਮਹਾਭਾਰਤ ਦਾ ਮਤਲਬ ਉੱਥੇ ਵੀ ਇਹਦਾ ਲਿੰਕ ਹੈਗਾ। ਉੱਥੇ ਪਾਂਡਵਾਂ ਦੀ ਗੁਫਾ, ਜਿਹਨਾਂ ਨੂੰ ਆਦੋ ਆਦੋ ਦੇਖੋ, ਜਿੱਥੇ ਪਾਂਡਵਾਂ ਨੂੰ ਮੁਕਤੀ ਮਿਲੀ ਸੀ ਪੰਜਾਂ ਨੂੰ, ਇੱਥੇ ਇੱਥੇ ਉਹਨਾਂ ਦੀਆਂ ਗੁਫਾਵਾਂ ਵੀ ਹੈਗੀਆਂ, ਪਰ ਮੈਂ ਉੱਥੇ ਗਿਆ ਨਹੀਂ ਕਿਉਂਕਿ ਮੇਰੇ ਤੋਂ ਟਾਈਮ ਥੋੜ੍ਹਾ ਸੀ। ਮੈਂ ਇੱਕ ਦਿਨ ਜਾ ਕੇ ਉਸ ਦਿਨ ਹੀ ਵਾਪਸੀ ਕੀਤੀ। ਉਹ ਸਾਹਮਣੇ ਰਣਜੀਤ ਸਾਗਰ ਡੈਮ, ਆਹ ਦੋ ਆਹ ਦੋ ਆਹ ਦੋ ਦੇਖੋ, ਨਦੀ ਜੋ ਜਾਂਦੀ ਆ। ਮੈਂ ਤਾਂ ਕਿਸੇ ਕਿਸੇ ਦਿਨ ਹੋਰ ਹੋਰ ਆਉਂਦਾ ਅਤੇ ਦੋ ਦਿਨ ਰਹਿ ਕੇ ਉੱਥੇ ਹੋਰ ਅਤੇ ਡੈਮ ਵਗੈਰਾ ਇੱਦਾਂ ਘੁੰਮ ਕੇ ਜਾਊਂਗਾ। ਅਤੇ ਆਹ ਆਪਾਂ ਪਹੁੰਚੇ ਦੇ ਚਮਰੌੜ।
ਜਿਹਨੂੰ ਆਪਾਂ ਮਿੰਨੀ ਦਾ ਦੁਆ ਵੀ ਕਹਿੰਦੇ ਆ। ਉਹ ਸਾਹਮਣੇ ਰੋਡ ਡਲਹੌਜ਼ੀ ਨੂੰ ਜਾਂਦਾ ਤੇ ਆ ਆਪਾਂ ਪਹੁੰਚੇ ਚਮਰੌੜ ਆ, ਥੱਲੇ ਨੂੰ ਰੋਡ ਆਉਂਦੀ ਆ ਤੇ ਆਹ ਚਮ ਚਮਰੌੜ ਦੀ ਲੋਕੇਸ਼ਨ ਆ, ਜਿਹਨੂੰ ਆਪਾਂ ਮਿੰਨੀ ਦੁਆ ਕਹਿੰਦੇ ਆ। ਬਈ ਇੱਥੇ ਬਹੁਤ ਵਧੀਆ ਸਟੰਟ ਵਧੀਆ, ਬੋਟਿੰਗ ਵਗੈਰਾ ਸਾਰਾ ਕੁਝ ਕਰਾਉਂਦੇ ਆ ਤੇ ਪਾਣੀ ਦਾ ਲੈਵਲ ਬਹੁਤ ਘਟਿਆ ਸੀ, ਨਹੀਂ ਤਾਂ ਉਹਨਾਂ ਨੇ ਮੈਨੂੰ ਵੀ ਚੱਕ ਕੇ ਬੋਟਿੰਗ ਬੋਟਿੰਗ ਕਰਾ ਦਿਓ ਨਹੀਂ ਸੀ, ਕਹਿੰਦੇ ਸੀ ਭਾਜੀ ਚੱਕ ਕੇ ਲਿਜਾਣਾ ਦੂਰ ਆ ਤੁਹਾਨੂੰ, ਤੇ ਤਾਂ ਤਾਂ ਤੋਂ ਕਹਿੰਦੇ ਆ, ਨਹੀਂ ਤਾਂ ਨਹੀਂ ਤਾਂ ਕਿਸੇ ਦਿਨ ਤੁਹਾਨੂੰ ਆ ਬੋਟਿੰਗ ਦਾ ਨਜ਼ਾਰਾ ਵੀ ਦਿਖਾਵਾਂਗੇ। ਤੇ ਇੱਥੇ ਮੈਂ ਫਿਰ ਲੱਗ ਪਿਆ ਦੇਰੀਆਂ ਲਾਉਣ, ਉਹ ਜੱਟ ਘੁੰਮਦਾ ਫਿਰਦਾ, ਦੁਨੀਆ ਦੁਨੀਆ ਇੱਦਾਂ ਇੱਦਾਂ ਦੇਖੇ। ਮੈਨੂੰ ਤਾਂ ਕਈਆਂ ਨੇ ਨਾ ਬੱਚੇ ਦਾ ਘੁਮਾਉਣ ਵਾਲਾ ਸਮਝ ਲਿਆ। ਮੈਂ ਤਾਂ ਮੈਂ ਤਾਂ ਸੋਚਿਆ ਦਿਹਾੜੀ ਮੈਂ ਪਾ ਲਵਾਂ ਬੱਚੇ ਘੁਮਾ ਘੁਮਾ ਕੇ, ਪਰ ਫਿਰ ਮੈਂ ਸੋਚਿਆ ਨਹੀਂ, ਆਪਾਂ ਆਪਾਂ ਆਪਣਾ ਇੰਜੋਏ ਕਰਦੇ ਆ। ਉਹਦਾ ਉਹਦਾ ਸਾਹਮਣੇ ਇੱਦਾਂ ਤਾਂ ਲੋਕਲ ਬੋਟਾਂ ਵੀ ਹੈਗੀਆਂ ਜਿਹਨਾਂ ਨੇ ਨਦੀ ਪਾਰ ਪਾਰ ਕਰਨੀ, ਉਹਨਾਂ ਨੂੰ ਮੋਟਰਸਾਈਕਲ ਰੱਖ ਕੇ ਤਾਂ ਨਦੀ ਵੀ ਪਾਰ ਪਾਰ ਕਰਾਉਂਦੇ ਆ। ਉਹਦਾ ਉਹਦਾ ਮਤਲਬ ਪੰਜਾਹ ਸੌ ਰੁਪਈਆ ਲੈਂਦੇ ਆ। ਯਕੀਨ ਕਰਿਓ, ਬਹੁਤ ਵਧੀਆ ਲੋਕੇਸ਼ਨ ਵਾ, ਮਤਲਬ ਆਪਣੀ ਫੈਮਿਲੀ ਆਪਣੇ ਫਰੈਂਡ ਨਾਲ ਆਉਣਾ ਬਹੁਤ ਵਧੀਆ। ਫਿਰ ਮੈਂ ਉੱਥੇ ਲੱਗ ਪਿਆ ਨਿਆਣੇ ਨੂੰ ਘੁਮਾਉਣ, ਪਰ ਪੈਸੇ ਨਹੀਂ ਲਏ। ਇਹਦੇ ਮੁੰਡੇ ਮੈਨੂੰ ਜਾਣਦੇ ਸੀ, ਉਹਨਾਂ ਦੀ ਬੇਟੀ ਸੀ ਤੇ ਆਪਾਂ ਆਪਾਂ ਇਹਨੂੰ ਘੁਮਾਇਆ ਪੂਰਾ। ਇਹਨੂੰ ਇਹਨੂੰ ਇਹ ਦੇਖ ਕੇ ਮੈਨੂੰ ਲੋਕਾਂ ਨੇ ਹੋਰ ਹੀ ਪੁੱਛਿਆ। ਮੈਂ ਕਿਹਾ ਮੈਂ ਕਿਹਾ ਭਰਾਵਾ, ਮੈਂ ਤਾਂ ਆਪ ਆਪ ਘੁੰਮਣ ਆਇਆ, ਕਿਉਂ ਤੂੰ ਮੇਰਾ ਮੇਰਾ ਜਲੂਸ ਕੱਢਦੇ ਆ। ਤੇ ਮਤਲਬ ਇੰਨਾ ਤੋਂ ਇੰਨਾ ਵਧੀਆ ਫੰਕਸ਼ਨ ਮੇਰਾ ਮੇਰਾ ਇਹ ਟ੍ਰਿਪ ਰਿਹਾ ਨਾ, ਤੁਸੀਂ ਮਤਲਬ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਇਹ ਸ਼ਬਦਾਂ ਵਿੱਚ ਮੈਂ ਬਿਆਨ ਨਹੀਂ ਕਰ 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 ਸਕਦਾ। ਤੇ ਉੱਥੇ ਦੂਸਰੀ ਸਾਈਡ ਮੈਂ ਦੇਖਿਆ, ਉੱਥੇ ਰਾਈਡ ਰਾਈਡ ਵੀ ਕਰਾਉਂਦੇ ਸੀ, ਜਿਹੜੇ ਛੋਟੇ ਛੋਟੇ ਉਹ ਸਕੂਟਰ ਦੇ ਬਣਾਏ ਹੁੰਦੇ ਆ ਉਹਨਾਂ ਜਹਾਜ਼ ਦੇ ਤੇ ਚਾਰ ਚਾਰ ਟੱਕਿਆਂ ਚੱਕਿਆਂ ਵਾਲੇ। ਮੈਂ ਕਿਹਾ ਮੇਰੇ ਨਾਲ ਰੇਸਾਂ ਲਾ ਲਓ, ਕਹਿੰਦੇ ਨਹੀਂ ਭਾਜੀ, ਅਸੀਂ ਤੁਹਾਡੇ ਮੁਕਾਬਲੇ ਕਿੱਥੇ ਆ। ਤੇ ਇੱਥੇ ਇੱਥੇ ਨਾ ਸਿਰਫ ਇੱਕ ਮੀਟ ਚਿਕਨ ਨਹੀਂ ਮਿਲਦਾ, ਬਾਕੀ ਤਾਂ ਖਾਣ ਪੀਣ ਨੂੰ ਸਾਰਾ ਕੁਝ ਮਿਲਦਾ। ਸ਼ਰਾਬ ਤੁਸੀਂ ਪਿੱਛੋਂ ਲਿਆ ਕੇ ਇੱਥੇ ਪੀ ਸਕਦੇ ਆ। ਜਿੱਦਾਂ ਮੈਂ ਇਕੱਲਾ ਸੀ, ਮੈਂ ਇੱਦਾਂ ਦਾ ਕੰਮ ਕੋਈ ਨਹੀਂ ਕੀਤਾ, ਬਟ ਆਉਣ ਵਾਲੇ ਟਾਈਮ 'ਤੇ ਤੁਹਾਨੂੰ ਇੱਕ ਅੱਧੀ ਵੀਡੀਓ ਇੱਦਾਂ ਦੀ ਜ਼ਰੂਰ ਦਿਖਾਵਾਂਗੇ। ਐਨ ਇੰਜੋਏ ਕਰਦੇ ਯਾਰ ਯਾਰ ਦੋਸਤ ਹਾਂ, ਸਕੂਟੀ ਤੋਂ ਡਰਦੇ ਸਾਡੇ ਪਰੇ ਉਹਦੇ ਤੇ ਆਪਾਂ ਹੁਣ ਮਿਲੋ ਅੱਧੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਅੱਜ ਆਇਆ ਸੀ ਪਠਾਨਕੋਟ, ਬਹੁਤ ਵਧੀਆ, ਇਹਨੂੰ ਆਪਾਂ ਮਿੰਨੀ ਗੋਆ ਕਹਿੰਦੇ ਆ। ਇਹ ਬਹੁਤ ਵਧੀਆ ਲੋਕੇਸ਼ਨ ਵਾ, ਬਹੁਤ ਵਧੀਆ, ਯਾਰਾਂ ਦੋਸਤਾਂ ਨਾਲ ਫਨ ਫਨ ਕਰਨ ਲਈ ਬਹੁਤ ਵਧੀਆ ਆ। ਮਤਲਬ ਹਰ ਇੱਕ ਤਰ੍ਹਾਂ ਦੀ ਫੈਸਿਲਿਟੀ ਹੈਗੀ ਆ ਬੱਚਿਆਂ ਲਈ, ਜਾਣੀ ਬੰਦਾ ਆ ਕੇ ਬੋਰ ਨਹੀਂ ਹੁੰਦਾ। ਅੱਧੇ ਮੈਂ ਉੱਦਣ ਉੱਦਣ ਗਿਆ ਸੀ ਉੱਥੇ ਆਪਣੇ ਚੌਹਾਲ ਡੈਮ ਦੇ ਉੱਥੇ ਮੈਂ ਬਹੁਤ ਜ਼ਿਆਦਾ ਬੋਰ ਬੋਰ ਹੋਇਆ, ਤੇ ਇੱਥੇ ਮੈਂ ਮਤਲਬ ਬਹੁਤ ਵਧੀਆ ਰਿਹਾ ਆ।
ਬਹੁਤ ਜ਼ਿਆਦਾ ਇੰਜੋਏ ਦਾ ਕੀਤਾ ਆ ਮੈਂ। ਤੇ ਪਠਾਨ ਪਠਾਨਕੋਟ ਤੀਹ ਕੁ ਤੀਹ ਕੁ ਬੱਤੀ ਦਾ ਕਿਲੋ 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 ਕਿਲੋਮੀਟਰ ਵਾ। ਵਧੀਆ ਜੋ ਜੋ ਵੀ ਆ ਇੱਥੇ ਜਿੰਨਾ ਕੋਈ ਬਣਿਆ ਮਤਲਬ, ਪਰ ਨਾਈਟ ਸਟੇ ਕਰਨ ਦਾ ਨਹੀਂ ਕੋਈ ਇੱਦਾਂ ਦਾ, ਪਰ ਆਉਣ ਵਾਲੇ ਟਾਈਮ ਵਿੱਚ ਇੱਥੇ ਬਣਾ ਰਿਹਾ ਸਰਕਾਰ ਭਗਵੰਤ ਮਾਨ ਹੋਟਲ ਹੋਟਲ ਬਣਾ ਰਹੀ, ਇਹਨੂੰ ਵਧੀਆ ਪਿਕਨਿਕ ਸਪੋਟ ਕਰ ਰਹੀ ਆ। ਹਾਲੇ ਤਾਂ ਕੋਈ ਪੈਸਾ ਨਹੀਂ ਆ ਇੱਥੇ, ਪਰ ਪਰ ਆਉਣ ਵਾਲੇ ਆਉਣ ਵਾਲੇ ਟਾਈਮ 'ਤੇ ਇੱਥੇ ਵਧੀਆ ਵਧੀਆ ਪੈਸੇ ਵੀ ਚਾਰਜ ਚਾਰਜ ਕਰਨ ਆਪਣੇ ਇਹਨਾਂ ਨੇ ਵਧੀਆ। ਯਾਨੀ ਇੱਕ ਇੱਕ ਵਧੀਆ ਜੇ ਜੇ ਆਪਣੇ ਫਰੈਂਡ ਸਰਕਲ ਨਾਲ ਆਪਣੇ ਤੁਸੀਂ ਛੁੱਟੀਆਂ ਛੁੱਟੀਆਂ ਮਨਾਉਣ ਆ ਰਹੇ ਆ, ਬਹੁਤ ਵਧੀਆ ਤੁਹਾਡੇ ਲਈ ਇਹ ਵਧੀਆ ਆ। ਤੇ ਚਲੋ, ਉੱਥੇ ਮੈਂ ਆਪਣੀ ਬਲੌਗ ਦਾ ਕਰਦਾ ਐਂਡ, ਤੇ ਤੁਸੀਂ ਵੀ ਇੱਥੇ ਵਧੀਆ ਲੋਕੇਸ਼ਨ ਆ, ਜ਼ਰੂਰ ਆਇਓ। ਤੁਹਾਨੂੰ ਮੈਂ ਆਪਣੀ ਸਾਰੀ ਵੀਡੀਓ ਦਿਖਾਈ ਆ, ਤੇ ਤੁਹਾਨੂੰ ਜਿੱਦਾਂ ਦੀ ਵੀ ਲੱਗੀ ਆ ਮੈਨੂੰ ਕਮੈਂਟਾਂ ਦੇ ਜਵਾਬ ਜਵਾਬ ਦਿਓ। ਤੇ ਤੁਹਾਡੇ ਦੁਆ ਕਰਕੇ ਮੈਂ ਇੰਨੀ ਦੂਰ ਦੂਰ ਘੁੰਮਦਾ, ਤੇ ਦੁਆ ਪਲੀਜ਼ ਲਾਈਕ ਸ਼ੇਅਰ ਕਰਿਆ ਕਰਿਆ ਕਰੋ, ਤੁਹਾਡੀ ਸਪੋਰਟ ਦੀ ਲੋੜ ਆ। ਤੇ ਆਉਣ ਵਾਲੇ ਟਾਈਮ 'ਤੇ ਮੈਂ ਹੋਰ ਵੀ ਵਧੀਆ ਵਧੀਆ ਥਾਵਾਂ 'ਤੇ ਜਾਣਾ ਆ।